ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਅੱਜ G S T ਵਿਭਾਗ ਦੀ ਇੱਕ ਵੱਡੀ ਕਾਰਵਾਈ nangal ਵਿੱਚ ਵੇਖਣ ਨੂੰ ਸਾਹਮਣੇ ਮਿਲੀ ਹੈ, ਜੋ ਕਿ ਸੁਰਖੀਆਂ ਦੇ ਵਿੱਚ ਰਹੀ ਹੈ। ਟੈਕਸ ਚੋਰੀ ਦੇ ਮਾਮਲੇ ਦੇ ਵਿੱਚ ਇੱਕ nangal ਦੀ ਮੇਨ ਮਾਰਕੀਟ ਵਿਖੇ ਮਸ਼ਹੂਰ ਵਪਾਰੀ ਦੇ ਜਿੱਥੇ G S T team ਨੇ ਛਾਪੇਮਾਰੀ ਕੀਤੀ। ਜਿਵੇਂ ਹੀ ਇਹ ਖਬਰ ਬਾਜ਼ਾਰਾਂ ਦੇ ਵਿੱਚ ਫੈਲੀ, ਉੱਥੇ ਹਲਚਲੀ ਮਚ ਗਈ। ਛਾਪੇਮਾਰੀ nangal ਦੇ ਪ੍ਰਮੁੱਖ ਬਾਜ਼ਾਰ ਮੇਨ ਮਾਰਕੀਟ ਦੇ ਵਿੱਚ ਹੋਈ, ਜਿੱਥੇ punjab G S T ਵਿਭਾਗ ਦੇ ਈਟੀਓ ਇੰਸਪੈਕਟਰ ਅਤੇ ਕੁਝ ਹੋਰ ਅਧਿਕਾਰੀਆਂ ਨੇ ਵਪਾਰੀ ਦੇ ਸਥਾਨ ਉੱਤੇ ਰੇਡ ਕੀਤੀ। ਜਾਣਕਾਰੀ ਦੇ ਮੁਤਾਬਕ ਇਸ ਵਪਾਰੀ ਦੇ ਖਿਲਾਫ ਕਾਫੀ ਲੰਬੇ ਸਮੇਂ ਤੋਂ ਟੈਕਸ ਚੋਰੀ ਦੀ ਸ਼ਿਕਾਇਤਾਂ ਵਿਭਾਗ ਨੂੰ ਮਿਲਦੀਆਂ ਆ ਰਹੀਆਂ ਸਨ। ਇਸ ਸਾਰੇ ਮਾਮਲੇ ਦੇ ਵਿੱਚ ਇੱਕ ਮੁੱਖ ਗੱਲ ਇਹ ਰਹੀ ਕਿ G S T ਵਿਭਾਗ ਉੱਤੇ ਲਗਾਤਾਰ ਰਾਜਨੀਤਿਕ ਦਬਾਅ ਬਣਾਇਆ ਜਾ ਰਿਹਾ ਸੀ। ਇਸ ਮੌਕੇ ਉੱਤੇ ਖਬਰ ਨੂੰ ਰੁਕਾਉਣ ਦੇ ਲਈ ਕਾਫੀ ਰਾਜਨੀਤਿਕ ਦਬਾਅ ਪਾਇਆ ਗਿਆ ਤੇ ਰਾਜਨੀਤਿਕ ਆਗੂਆਂ ਦੇ ਨਾਲ ਸੰਬੰਧਿਤ ਕੁਝ ਲੋਕ ਮੌਕੇ ਉੱਤੇ ਵੀ ਪਹੁੰਚ ਗਏ। ਹਾਲਾਂਕਿ ਟੀਮ ਨੇ ਆਪਣੀ ਕਾਰਵਾਈ ਜਾਰੀ ਰੱਖੀ, ਪਰ ਰਾਜਨੀਤਿਕ ਹਸਤક્ષੇਪ ਦੇ ਕਾਰਨ ਇਸ ਛਾਪੇਮਾਰੀ ਨੂੰ ਲੈ ਕੇ ਚਰਚਾਵਾਂ ਹੋਰ ਵੀ ਜ਼ਿਆਦਾ ਹੋ ਗਈਆਂ। ਹੈਰਾਨੀ ਦੀ ਗੱਲ ਇਹ ਰਹੀ ਕਿ ਛਾਪੇਮਾਰੀ ਲਈ G S T team ਨੇ ਸਰਕਾਰੀ ਗੱਡੀਆਂ ਦੀ ਬਜਾਏ ਪ੍ਰਾਈਵੇਟ ਗੱਡੀਆਂ ਦੀ ਵਰਤੋਂ ਕੀਤੀ। ਇਸ ਕਰਕੇ ਪੂਰੇ ਮਾਮਲੇ ਤੇ ਵੱਖ-ਵੱਖ ਸਵਾਲ ਉੱਠਣ ਲੱਗੇ। ਪ੍ਰਾਈਵੇਟ ਗੱਡੀਆਂ ਦੇ ਮੇਨ ਸ਼ੀਸ਼ੇ ਉੱਤੇ punjab ਸਰਕਾਰ ਦੇ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ the logo ਵੀ ਸਾਫ਼-ਸਾਫ਼ ਵਿਖਾਈ ਦੇ ਰਿਹਾ ਸੀ, ਜਿਸ ਤੋਂ ਬਾਅਦ ਸਥਾਨਕ ਲੋਕ ਸੱਚ ਜਾਣਨ ਦੇ ਉਤਸੁਕ ਹਨ ਕਿ ਛਾਪੇਮਾਰੀ ਦੇ ਦੌਰਾਨ ਸ਼ਹਿਰ ਦੇ ਵਪਾਰੀਆਂ ਦੇ ਵਿੱਚ ਸਾਰਾ ਦਿਨ ਉਤਸੁਕਤਾ ਬਣੀ ਰਹੀ। ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਆਖਿਰ ਮਾਮਲਾ ਕੀ ਹੈ ਅਤੇ G S T ਵਿਭਾਗ ਦੀ ਇਹ ਕਾਰਵਾਈ ਕਿੱਥੇ ਤੱਕ ਪਹੁੰਚੇਗੀ। ਇੰਨਾ ਹੀ ਨਹੀਂ, ਛਾਪੇਮਾਰੀ ਤੋਂ ਬਾਅਦ ਜੋ ਅਧਿਕਾਰੀ ਸ਼ਾਮਲ ਸਨ, ਉਹਨਾਂ ਦੀਆਂ ਗੱਡੀਆਂ ਦੇ ਵਿੱਚ ਰੱਖੇ ਕੀਮਤੀ ਸਮਾਨ ਦੇ ਡਿੱਬੇ ਵੀ ਚਰਚਾ ਦਾ ਵਿਸ਼ਾ ਬਣੇ ਰਹੇ। ਇਸ ਤੋਂ ਇਹ ਅਟਕਲਾਂ ਲੱਗਣ ਲੱਗੀਆਂ ਕਿ ਅਧਿਕਾਰੀ ਕੁਝ ਮਹੱਤਵਪੂਰਨ ਦਸਤਾਵੇਜ਼ ਜਾਂ ਜ਼ਬਤ ਕੀਤਾ ਸਮਾਨ ਲੈ ਜਾ ਰਹੇ ਸਨ। ਜਿਵੇਂ ਹੀ ਮੀਡੀਆ ਦੀ ਟੀਮ ਮੌਕੇ ਉੱਤੇ ਪਹੁੰਚਦੀ ਹੈ ਤਾਂ ਅਧਿਕਾਰੀਆਂ ਨੇ ਚੁੱਪੀ ਸਾਧ ਲਈ। G S T ਵਿਭਾਗ ਦੇ ਸਹਾਇਕ ਕਮਿਸ਼ਨਰ ਯਾਦਵੀਰ ਸਿੰਘ ਨਾਲ ਪੱਤਰਕਾਰਾਂ ਨੇ ਲਗਾਤਾਰ ਫੋਨ ਰਾਹੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ, ਪਰ ਉਹਨਾਂ ਦੀ ਚੁੱਪੀ ਨੇ ਇਸ ਮਾਮਲੇ ਨੂੰ ਹੋਰ ਵੀ ਸ਼ੱਕੀ ਬਣਾ ਦਿੱਤਾ। ਇਸ ਮਾਮਲੇ ਦੇ ਵਿੱਚ ਸਥਾਨਕ ਇੱਕ ਵਕੀਲ ਨੇ ਛਾਪੇਮਾਰੀ ਦੇ ਨਾਲ ਸੰਬੰਧਿਤ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਆਰਟੀਆਈ ਦਾਖਲ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਇਸ ਵਿੱਚ ਜੁਰਮਾਨੇ ਅਤੇ ਹੋਰ ਵੇਰਵਿਆਂ ਦੀ ਜਾਣਕਾਰੀ ਮੰਗੀ ਜਾਵੇਗੀ। ਇਸ ਸਾਰੇ ਮਾਮਲੇ ਦੇ ਵਿੱਚ ਖਾਸ ਗੱਲ ਇਹ ਹੈ ਕਿ ਇਸ ਛਾਪੇਮਾਰੀ ਨੂੰ ਦਬਾਉਣ ਦੇ ਲਈ ਰਾਜਨੀਤਿਕ ਦਬਾਅ ਕਾਫੀ ਸਰਗਰਮ ਰਿਹਾ। ਹਾਲਾਂਕਿ ਵਪਾਰੀਆਂ ਤੇ ਆਮ ਜਨਤਾ ਨੂੰ ਉਮੀਦ ਹੈ ਕਿ ਇਸ ਮਾਮਲੇ ਦੇ ਵਿੱਚ ਨਿਆਂਪੂਰਵਕ ਕਾਰਵਾਈ ਕੀਤੀ ਜਾਵੇਗੀ ਅਤੇ ਦੋਸ਼ੀਆਂ ਨੂੰ ਸਜ਼ਾ ਮਿਲੇਗੀ। ਇਹ ਘਟਨਾ ਸਿਰਫ nangal ਹੀ ਨਹੀਂ, ਸਗੋਂ ਪੂਰੇ punjab ਦੇ ਵਿੱਚ ਟੈਕਸ ਚੋਰੀ ਦੇ ਮਾਮਲੇ ਦੇ ਖਿਲਾਫ ਸਰਕਾਰ ਦੀ ਸਖਤੀ ਨੂੰ ਦਰਸਾਉਂਦੀ ਹੈ। ਇਸ ਤੋਂ ਇਹ ਸੰਦੇਸ਼ ਜਾਂਦਾ ਹੈ ਕਿ ਟੈਕਸ ਚੋਰੀ ਵਰਗੀਆਂ ਗੈਰ ਕਾਨੂੰਨੀ ਗਤੀਵਿਧੀਆਂ ਉੱਤੇ ਹੁਣ ਕੋਈ ਛੂਟ ਨਹੀਂ ਦਿੱਤੀ ਜਾਵੇਗੀ। ਇਹ ਮਾਮਲਾ ਲਗਾਤਾਰ ਸੋਸ਼ਲ ਮੀਡੀਆ ਉੱਤੇ ਵੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਫੇਸਬੁੱਕ ਅਤੇ ਯੂਟਿਊਬ ਉੱਤੇ ਇਸ ਛਾਪੇਮਾਰੀ ਦੇ ਨਾਲ ਜੁੜੇ ਵੀਡੀਓ ਤੇ ਤਸਵੀਰਾਂ ਵੱਡੇ ਪੱਧਰ ਉੱਤੇ ਸ਼ੇਅਰ ਕੀਤੇ ਜਾ ਰਹੇ ਹਨ। ਲੋਕ ਜੀਐਸਟੀ ਵਿਭਾਗ ਦੀ ਕਾਰਵਾਈ ਦੀ ਪ੍ਰਸ਼ੰਸਾ ਕਰ ਰਹੇ ਹਨ, ਜਦਕਿ ਕੁਝ ਲੋਕ ਇਸ ਨੂੰ ਰਾਜਨੀਤਿਕ ਖੇਡ ਕਰਾਰ ਦੇ ਰਹੇ ਹਨ। ਅਖੀਰ ਦੇ ਵਿੱਚ ਇਹ ਸਵਾਲ ਪੈਦਾ ਹੁੰਦਾ ਹੈ ਕਿ ਇਹ ਕਾਰਵਾਈ ਟੈਕਸ ਚੋਰੀ ਦੇ ਖਿਲਾਫ ਸਖਤੀ ਦਾ ਹਿੱਸਾ ਹੈ ਜਾਂ ਕਿਸੇ ਵੱਡੇ ਰਾਜਨੀਤਿਕ ਖੇਡ ਦਾ ਨਤੀਜਾ? ਕੀ ਜੀਐਸਟੀ ਵਿਭਾਗ ਭਵਿੱਖ ਦੇ ਵਿੱਚ ਇਸੇ ਤਰ੍ਹਾਂ ਦੀਆਂ ਕਾਰਵਾਈਆਂ ਕਰਕੇ ਟੈਕਸ ਚੋਰੀ ਉੱਤੇ ਲਗਾਮ ਲਾ ਪਾਏਗੀ? ਅਤੇ ਸਭ ਤੋਂ ਵੱਡਾ ਸਵਾਲ, ਇਸ ਛਾਪੇਮਾਰੀ ਦਾ ਅਸਲ ਸੱਚ ਕਦੋਂ ਸਾਹਮਣੇ ਆਵੇਗਾ? ਜੁੜੇ ਰਹੋ ਅਤੇ ਇਸ ਮਾਮਲੇ ਦੀ ਹਰ ਅਪਡੇਟ ਲਈ ਦੇਖਦੇ ਰਹੋ Punjab TV prime. ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। nangal ਤੋਂ Punjab ਟੀਵੀ prime ਦੇ ਲਈ rakeshrana ਦੀ ਰਿਪੋਰਟ।